ਤੇ ਹੁਣ ਰੱਖੂਗਾ ਜੀ ਮੇਰੇ ਮੋਢੇ ਤੇ। ਲਿਆ ਓਏ, ਆ ਚੱਕੋ ਜੀ, ਆ ਮੇਰੇ ਮੋਢੇ ਤੇ ਰੱਖਤਾ ਆ, ਦੂਜਾ ਵੀ ਮੇਰੇ ਮੋਢੇ ਤੇ ਰੱਖਣਾ। ਪਰ ਵੀਡੀਓ ਮੈਂ ਕਰ ਲਾਂਗਾ ਬੰਦ। ਹਾਂਜੀ, ਅੱਜ ਆਪਾਂ ਨੂੰ ਹੈਗਾ ਦਿਨ ਚੌਥਾ ਜੀ ਵਲੌਗ ਦਾ। ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਸਵੇਰੇ ਅੱਜ ਡੇਅਰੀ ਤੇ ਚੱਲੇ ਆਂ ਦੁੱਧ ਪਾਉਣ। ਹੁਣ ਧੁੰਦ ਪੈਣ ਲੱਗ ਗਈ ਯਾਰ ਫੇਰ ਥੋੜੀ ਥੋੜੀ। ਹੁਣ ਮੀਂਹ ਮੂੰਹ ਤਾਂ ਪਿਆ ਸੀਗਾ ਕਿ ਚਲੋ ਘਟ ਜੂਗੀ ਠੰਡ, ਪਰ ਠੰਡ ਕਿੱਥੇ ਘਟੀ ਆ, ਪਤਾ ਨਹੀਂ ਕਿੰਨੇ ਦਿਨ ਰਹਿਣੀ ਆ ਹੋਰ ਠੰਡ ਜੇ। ਕਰੋ ਚੈੱਕ ਮਾੜਾ ਜਿਹਾ, ਕੋਰਾ ਕਾਰਾ ਜਿਹਾ ਤਾਂ ਅੱਜ ਨਹੀਂ ਪਿਆ। ਤਿਆਰੀ ਹੋ ਚੁੱਕੀ ਆ ਅਸੀਂ ਕੰਮ ਨੂੰ। ਆਪਣਾ ਵੀ ਡੱਬਾ ਆਹ ਪਿਆ ਰੈਡੀ ਆ, ਤੇ ਮੁੰਡਾ ਆਪਣਾ ਇਹ ਆਇਆ ਨਹੀਂ ਜਿਹਦੇ ਨਾਲ ਆਪਾਂ ਜਾਣਾ। ਆ ਰੈਡੀ ਹੋ ਗਿਆ, ਚੱਲਿਆ, ਕੱਟ ਪਾ ਲਈ ਆ। ਮੇਰਾ ਵੀ ਇਰਾਦਾ ਅੱਜ ਮੈਂ ਕਿੱਟ ਨੂੰ ਲੈ ਕੇ ਜਾਇਆ ਕਰਾਂ ਉੱਥੇ ਯਾਰ, ਸਮਾਨ ਸਮੂਨ ਪਾਉਣਾ ਔਖਾ ਹੋ ਜਾਂਦਾ। ਤੇ ਬਾਕੀ ਆਪਾਂ ਡੇਲੀ ਰੂਟੀਨ ਦੇ ਵਿੱਚ ਜੋ ਵੀ ਕੰਮ ਕਰਦੇ ਆ ਤੁਹਾਨੂੰ ਉਹੀ ਵੀਡੀਓ 'ਚ ਬਣਾ ਕੇ ਦਿਖਾਇਆ ਕਰਾਂਗੇ, ਉਹੀ ਦਿਖਾਉਂਦੇ ਹੁੰਦੇ ਆ ਹਨਾ। ਆਪਾਂ ਡੇਲੀ ਦਾ ਵਲੌਗ ਆਪਾਂ ਚੈਲੰਜ ਕੀਤਾ ਕਿ ਆਪਾਂ ਤੀਹ ਦਿਨ ਲਗਾਤਾਰ ਵਲੌਗ ਬਣਾਉਣਾ ਤੇ ਤੀਹ ਦਿਨ ਪਾਉਣਾ, ਠੀਕ ਆ। ਫਿਰ ਆਪਾਂ ਦੇਖਾਂਗੇ ਆਪਣਾ ਰਿਸਪੌਂਸ ਕਿੱਦਾਂ ਦਾ ਆਉਂਦਾ। ਕੋਈ ਵੀ ਦਿਨ ਮਿਸ ਨਹੀਂ ਕਰਨਾ, ਡੇਲੀ ਦਾ ਹੀ ਆਪਾਂ ਇੱਕ ਵਲੌਗ ਜ਼ਰੂਰ ਬਣਾ ਕੇ ਪਾਇਆ ਕਰਨਾ, ਚਾਹੇ ਕੁਝ ਵੀ ਹੋ ਜਾਵੇ, ਠੀਕ ਹੈ। ਚਾਹੇ ਦੋ ਮਿੰਟਾਂ ਦਾ ਹੋਵੇ, ਚਾਹੇ ਚਾਰ ਮਿੰਟ ਦਾ ਹੋਵੇ, ਚਾਹੇ ਪੰਜ ਮਿੰਟ ਦਾ ਹੋਵੇ, ਜਿੰਨੇ ਮਿੰਟ ਦਾ ਮਰਜ਼ੀ ਹੋਵੇ, ਆਪਾਂ ਇੱਕ ਵਲੌਗ ਜ਼ਰੂਰ ਬਣਾ ਕੇ ਪਾਇਆ ਕਰਨਾ। ਤੇ ਬਾਕੀ ਆਪਾਂ ਡੇਲੀ ਦੇ ਵਿੱਚ ਜੋ ਵੀ ਕੰਮ ਕਰਦੇ, ਕੋਈ ਐਕਟੀਵਿਟੀ ਤੁਹਾਨੂੰ ਸਾਰਾ ਕੁਝ ਦਿਖਾਇਆ ਦਿਖਾਇਆ ਕਰਾਂਗੇ, ਜਾਂ ਉਹ ਕੰਮ ਕਰਦੇ ਆ ਹਨਾ। ਤੇ ਬਾਕੀ ਕਰੋ ਅੱਜ ਚੈੱਕ ਮਾਹੌਲ ਚੌਲ, ਬੱਦਲਵਾਈ ਦਾ ਹੈ ਨਹੀਂ ਗੀ ਤੇ ਸੂਰਜ ਨਿਕਲਿਆ, ਦਿਨ ਵਧੀਆ ਲੱਗ ਜੇ ਤਾਂ ਚੰਗੀ ਗੱਲ ਆ। ਬਾਕੀ ਸਾਰਾ ਕੁਝ ਜਿਵੇਂ ਹੁੰਦਾ ਤੁਸੀਂ ਵੇਖੀ ਜਾਓਗੇ ਵੀਡੀਓ ਦੇ ਵਿੱਚ, ਠੀਕ ਹੈ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਠੀਕ ਹੈ। ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਚੱਲ ਨਾ ਕਰਿਆ ਕਰੋ, ਪਰ ਫੋਲੋ ਜ਼ਰੂਰ ਕਰ ਲਿਓ ਹਨਾ। ਚੈਨਲ ਨੂੰ ਸਾਰੇ ਫੋਲੋ ਕਰ ਲਿਓ, ਫੋਲੋ ਨਾਲ ਹੀ ਆਪਣੀ ਰੀਚ ਵੱਧਦੀ ਹੈ ਤੇ ਬਈ ਗਾਂਹ ਆਪਾਂ ਨੂੰ ਥੋੜ੍ਹੀ ਸਪੋਰਟ ਮਿਲਦੀ ਆ ਨਾ। ਬਾਕੀ ਤੁਸੀਂ ਵੇਖ ਹੀ ਲਿਆ ਆਪਣਾ ਚੈਨਲ, ਜਿਵੇਂ ਵੀ ਵੀਡੀਓ ਹੁੰਦੀਆਂ ਸਾਰਾ ਕੁਛ ਆਪਾਂ ਪਾ ਦਈਦੀਆਂ ਉੱਤੇ। ਬਾਕੀ ਬਹੁਤੀ ਗੱਲ ਤਾਂ ਆਪਾਂ ਕਰਦੇ ਨਹੀਂਗੇ। ਆਹ ਅੱਜ ਵੀਡੀਓ ਦੇ ਵਿੱਚ ਜੋ ਵੀ ਕੁਝ ਹੋਊਗਾ, ਆਜੋ ਫਿਰ ਦੇਖਦੇ ਆ। ਸਾਡੇ ਜਾਂਦਿਆਂ ਨੂੰ ਹੀ ਫਾਟਕ ਦੇ ਖੁੱਲ੍ਹ ਤੇ ਅਸੀਂ ਵੀ ਪਹੁੰਚੇ ਪਹੁੰਚੇ ਸੀ ਤੇ ਫਾਟਕ ਖੁੱਲ੍ਹ ਗਏ ਨਾਲ ਦੀ ਨਾਲ, ਵਧੀਆ ਗੱਲ ਹੋਈ, ਨਹੀਂ ਤਾਂ ਬਹੁਤ ਟਾਈਮ ਖੜ੍ਹਨਾ ਪੈਂਦਾ, ਦਸ ਪੰਦਰਾਂ ਮਿੰਟ ਖੜ੍ਹਨਾ ਪੈਂਦਾ ਇੱਥੇ। ਪੰਦਰਾਂ ਆਪਾਂ ਹੌਲੀ ਹੌਲੀ ਬਣਾਵਾਂਗੇ, YouTube ਆਪਣਾ ਰਿਜ਼ਲਟ ਦਿਖਾਉਣ ਲੱਗ ਜਾਂਦਾ, ਯਾਨੀ ਕਿ ਆਪਣੇ ਵਿਊਜ਼ ਆਉਣ ਲੱਗ ਜਾਂਦੇ ਚੰਗੇ, ਠੀਕ ਆ। ਇਹ ਤੀਹ ਦਿਨ ਲਗਾਤਾਰ ਪਾਉਣੀਆਂ ਜ਼ਰੂਰੀ ਆ ਵੀਡੀਓ ਫਿਰ, ਕਿਉਂਕਿ ਇਹਦੇ ਕੋਲ ਡਾਟਾ ਆਪਣਾ ਹੁਣ ਮੰਨ ਕੇ ਹੁੰਦਾ ਇਹਦੇ ਕੋਲੇ, ਫਿਰ ਇਹ ਪਤਾ ਨਹੀਂ ਸਮਝ ਜਾਂਦਾ ਗੱਲ ਕਿ ਆਪਾਂ ਵੀਡੀਓ ਕਿਹਨੂੰ ਭੇਜਣੀ ਆ, ਕਿ ਇਹ ਇਹੋ ਜਿਹੀ ਵੀਡੀਓ ਕੌਣ ਵੇਖਦਾ। ਜਾਂ ਆਪਾਂ ਕੋਈ ਉਹਨੂੰ ਡਾਟਾ ਨਹੀਂ ਦਿੱਤਾ, ਫਿਰ ਉਹ ਨਹੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਉਹ ਵੀਡੀਓ ਕਿਹਨੂੰ ਸੈਂਡ ਕਰਨੀ।
ਚੁਣਚਣਾ ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਕਿੰਨੇ ਪਾਉਣੇ ਆ
ਤੇ ਰੇਤਾ ਮੈਨੂੰ ਕਿੰਨੇ ਆ, ਕਿੰਨੇ ਦਾ ਸਾਰਾ? ਇਹ ਸਮਾਨ ਇਹ ਵੀ ਭੇਜਦੀ ਆ ਨਾ, ਸਮਾਨ ਵੀ ਓਏ ਆ, ਸਮਾਨ ਵੀ ਭੇਜਦੀ ਆ ਨਾ ਸਾਰਾ।
ਹੈਂ? ਆਹ ਤਾਂ ਦੂਜਾ ਆ ਵੀ।
ਆਪਾਂ ਨੂੰ ਲੋੜ ਤਾਂ ਹੈ ਨਹੀਂ ਕਿ ਅਗਲੇ ਪਾਸੇ ਪੈਰ ਨੂੰ, ਮੈਂ ਕਹਿੰਦਾ ਸਟੈਂਡ ਖੜੇ ਕਰਕੇ ਨਾ ਆਸੇ ਪਾਸੇ ਬ- ਬ- ਟੈ- ਬੱਲੀਆਂ ਨਾਲ ਟੈਟ ਕਰ ਦਿਆ ਕਰੇ।
ਤਿੰਨ।
ਬਸ ਛੱਡ ਦੇ ਸਾਰਾ ਸਜਾਕਾ ਕੱਢ।
ਇਹ ਵਧੀਆ ਗੱਲ ਹੋਈ ਆ। ਪੂਰੀ ਪਾ ਦਾਂਗੇ।
ਪੰਦਰਾਂ ਹੋ ਗਏ।
ਪੰਦਰਾਂ ਹੋ ਗਏ ਬਸ।
ਇਹ ਗੋਪੀ ਹੈ, ਇਹ ਗੋਪੀ ਹੈ। ਜਾਦੂ ਦੀ ਆਉਂਦੀ ਤੇਰੀ ਤਾਂ ਆਉਂਦੀ ਨਹੀਂ।
ਮੈਂ ਦੇਸੀ ਜੁਗਾੜ ਟਾਈਲਾਂ ਡਰ ਕਰੀ ਜਾਂਦੇ। ਸਾਡੇ ਮਿਸਤਰੀ ਦੀ ਕਾਰਾਗਰੀ ਇਹ। ਆਪਾਂ ਲਾਉਣ ਲੱਗੇ ਜੀ ਟੱਕ ਇਹਦੇ ਵਾਂਗ। ਹੋਰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੈਨੂੰ ਅੱਜ ਦੱਸਿਓ ਜਰੂਰ, ਠੀਕ ਆ? ਕਮੈਂਟ ਕਰਕੇ ਤੇ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਦੱਬ ਕੇ। ਇੱਟਾਂ ਝਾੜੀਏ, ਇੱਟਾਂ ਝਾੜਨੀਆਂ ਵੀ ਆਪਾਂ। ਹਾਂ, ਥੋੜ੍ਹੀਆਂ ਬਹੁਤੀਆਂ ਜਿਹੜੀਆਂ ਹੈਗੀਆਂ ਤੇ ਮੋਲਡਿੰਗ ਲਾਉਣੀ ਸੀਗੀ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜਾਦੂ ਆ, ਜਾਦੂ ਆ, ਆ ਯਾਰ ਜਾਦੂ ਮੈਜਿਕ ਆ। ਨੱਪੀ ਚੱਲ ਕਰ ਲਈ ਫਿਰ, ਜਿੰਨੀਆਂ ਘਟਦੇ ਉਨੀਆਂ ਕੁ ਲਾ ਦਿਆਂਗੇ। ਬੰਦਾ ਇਹ ਇੱਟਾਂ ਘੜਨ ਆਇਆ ਮਿਸਤਰੀ, ਉਹ ਆਉਂਦਾ ਥੱਲੇ। ਇਹ ਗੇਟਿੰਗਾਂ ਤੇ ਰੱਖਿਆ ਇਹ, ਕਦੇ ਥੱਲੇ ਕਦੇ ਉੱਤੇ। ਪੁੱਛ ਨਾ ਰਿਹਾ ਯਾਰ,
ਹਾਂ
ਲੈਪਟਾਪ ਪੁੱਛ ਨਾ ਰਿਹਾ ਬੇ।
ਹਾਂ
ਤੋਮਰ ਨੇ ਬੋਲਾ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਨਾਲ ਹੋ ਗਿਆ ਲੈਪਟਾਪ।
ਹਾਂ।
ਸਾਡਾ ਠੇਕੇਦਾਰ ਬੈਠਾ ਜੀ, ਠੇਕੇਦਾਰ ਕਾਹਦਾ ਜੀ, ਐਵੇਂ ਬਸ ਬੰਦਾ ਲੰਡੂ ਜਿਹਾ ਹੀ ਆ। ਅਸੀਂ ਪਾਵੇ ਚੜਾਈ ਜਾਂਦੇ ਹਾਂ ਜੀ ਇਹਨੂੰ, ਇੱਕ ਪਾਵੇ ਕਿ ਇਹਨੂੰ ਪਾਵੇ ਚਕਾਈ ਜਾਏਗਾ, ਪਾਵੇ ਵੀ ਨਹੀਂ ਚਕਾਏ। ਅਸੀਂ ਪਾਵੇ ਚੜਾਈ ਜਾਂਦੇ ਹਾਂ ਜੀ। ਹੁਣ ਤੁਹਾਡੇ ਸਾਹਮਣੇ ਵੇਖੋ ਹਾਲ ਸਾਡਾ ਕੀ ਹੈ, ਤੇ ਉਹ ਬੰਦਾ ਸਰਦਾਰੀ ਕਰੀ ਜਾਂਦਾ ਬੈਠਾ ਅਗਲਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਚੜਾਵਾਂਗੇ, ਸਾਡਾ ਕੰਮ ਆ ਕੰਮ ਕਰਨਾ। ਤੇ ਦੋ ਦੋ ਹਜ਼ਾਰ ਰੁਪਇਆ ਐਡਵਾਂਸ ਪਾਇਆ ਇਹਨੇ।
ਉਹ ਮੂੰਹ ਮੰਗੇ ਪੈਸੇ ਉਹਨੂੰ ਦੇ ਦਿੰਦਾ ਹੁੰਦਾ ਕਈ ਵਾਰੀ, ਉਹ ਵੀ ਗੱਲਾਂ 'ਚ। ਤੇ ਵੈਸੇ ਤਾਂ ਪੈਸੇ ਤੇ ਕਦੇ ਕਹਿੰਦਾ ਕਿ ਕੰਮ ਕਰੋ, ਪੈਸੇ ਦਾ ਨਾਂ ਨਾ ਲਓ। ਠੀਕ ਹੈ ਜੀ, ਬਾਕੀ ਹਾਂਜੀ ਆ ਪਾਵੇ ਸਾਡੇ ਰਹਿ ਗਏ ਬਸ ਇੰਨੇ ਕੁ, ਬਾਕੀ ਚੜਾ ਦੇ ਜਾਲੀਆਂ ਪਈਆਂ ਸਾਡੀਆਂ ਚੜਾਉਣ ਲਈਆਂ ਲੱਗੇ ਪਏ ਜੀ। ਇਹ ਮੁੰਡਾ ਚੱਕਣ ਲੱਗਾ ਪਾਵੇ ਤੇ ਹੁਣ ਰੱਖੂਗਾ ਜੀ ਮੇਰੇ ਮੋਢੇ ਤੇ। ਲਿਆ ਓਏ, ਆ ਚੱਕੋ ਜੀ, ਆ ਮੇਰੇ ਮੋਢੇ ਤੇ ਰੱਖਤਾ ਆ, ਦੂਜਾ ਵੀ ਮੇਰੇ ਮੋਢੇ ਤੇ ਰੱਖਣਾ। ਪਰ ਵੀਡੀਓ ਮੈਂ ਕਰਨ ਲੱਗਾ ਬੰਦ।